Tiwana Radio ਦੇ ਸਤਿਕਾਰਯੋਗ ਸਰੋਤਿਓ, ਜਿਹੜੀ ਤਸਵੀਰ ਤੁਸੀਂ ਵੇਖ ਰਹੇ ਹੋ, ਬੜਾ ਅਜੀਬ ਲੱਗਣਾ ਹੈ ਕਿ ਇਸ ਸਿਲਸਿਲੇ ਦੇ ਵਿੱਚ ਹੋ ਕੀ ਰਿਹਾ ਸਾਡੇ ਸਿਸਟਮ ਦੇ ਵਿੱਚ। ਚੂਹੇ ਨੇ ਜਿਹੜੇ ਸਰਕਾਰਾਂ ਨੂੰ ਵਾਹਣੀ ਪਾਈ ਜਾ ਰਹੇ ਨੇ ਅਤੇ ਇੱਕ ਬਹੁਤ ਵੱਡੀ ਅਲਾਮਤ ਹੈ। ਦੇਖੋ, ਠੀਕ ਹੈ, ਇਸ ਦੁਨੀਆ 'ਚ ਆਪਾਂ ਕਹਿ ਦਿੰਦੇ ਹਾਂ ਸਭ ਨੂੰ ਰਹਿਣ ਦਾ ਅਧਿਕਾਰ ਹੈ, ਪਰ ਇੱਕ ਸਿਸਟਮ ਤਾਂ ਹੋਵੇ। ਸੋ ਉਸ ਤਰ੍ਹਾਂ ਜਿਸ ਤਰ੍ਹਾਂ ਦੀ ਸਥਿਤੀ ਹੈ ਕਿ ਇਸ ਖਿੱਤੇ ਦੇ ਵਿੱਚ ਜਿਸ ਤਰ੍ਹਾਂ ਅਸੀਂ ਅਖੌਤੀ ਜੇ ਕੋਈ ਕਿਤੇ ਫੋਟੋ ਪਾ ਦੇਣਾ, ਕੋਈ ਖੱਚਰ ਰੇਹੜਾ ਕੋਈ ਲੋਹਾ ਲਈ ਜਾਂਦਾ ਅਤੇ ਨਾਲ ਦੀ ਨਾਲ ਘੇਰ ਕੇ ਉਹਨੂੰ ਨਾ ਅਖੌਤੀ ਪੀਟਾ ਪ੍ਰੇਮੀ, ਪਸ਼ੂ ਪ੍ਰੇਮੀ ਬ੍ਰੈਡ ਖਿਲਾਉਣ ਲੱਗ ਜਾਣਗੇ, ਠੰਡੇ ਪਾਣੀ ਦੀ ਬੋਤਲ ਪਿਲਾਉਣ ਲੱਗ ਜਾਣਗੇ ਖੱਚਰਾਂ ਨੂੰ। ਯਾਰ, ਖੱਚਰ ਦਾ ਕੰਮ ਭਾਰ ਢੋਣਾ ਆ। ਇਹ ਚੀਜ਼ਾਂ ਇਸ ਸਾਰੇ ਸਿਲਸਿਲੇ ਦਾ ਹਿੱਸਾ ਨੇ। ਅਤੇ ਉਸ ਦੌਰਾਨ ਜਿਹੜੀ ਹਾਰਸ ਪਾਵਰ ਹੈ, ਘੋੜਿਆਂ ਦੀ ਜਿਹੜੀ ਪਾਵਰ ਹੈ, ਉਹ ਘੋੜਿਆਂ ਦੀ ਪਾਵਰ ਨੇ ਘੋੜਿਆਂ ਦਾ ਕੰਮ ਕਰਨਾ, ਮੱਝਾਂ ਨੇ ਮੱਝਾਂ ਦਾ ਕੰਮ ਕਰਨਾ, ਹਾਥੀਆਂ ਨੇ ਵੀ ਲੱਕੜਾਂ ਦਾ ਭਾਰ ਢੋਣਾ। ਸੋ ਇਸ ਮਾਮਲੇ ਦੇ ਵਿੱਚ ਜਿਹੜੀਆਂ ਚੀਜ਼ਾਂ ਇਸ ਤਰ੍ਹਾਂ ਬਣੀਆਂ ਨੇ, ਕਿਤੇ ਨਾ ਕਿਤੇ ਉਹ ਇਸ ਕੰਮ ਲਈ ਬਣੀਆਂ ਨੇ, ਉਹ ਉਹਨਾਂ 'ਤੇ ਜ਼ੁਲਮ ਨਹੀਂ ਹੈ। ਕੀ ਮਨੁੱਖਾਂ ਦੀਆਂ ਦੌੜਾਂ ਨਹੀਂ ਹੁੰਦੀਆਂ? ਅਤੇ ਅਸੀਂ ਨਾਲ ਨਾਲ ਜਦ ਇਸ ਮਾਮਲੇ ਨੂੰ ਲੈ ਕੇ ਅਖੌਤੀ ਹਮਦਰਦ ਬਣ ਜਾਂਦੇ ਹਾਂ। ਹੁਣ ਤੁਸੀਂ ਵੇਖੋ ਕਿ ਆ ਮੈਂ ਤਸਵੀਰ ਤੁਹਾਡੇ ਨਾਲ ਸ਼ੇਅਰ ਕਰਦਾ ਹਾਂ ਕਿ ਜਿਹੜੀ ਸਥਿਤੀ ਹੈ ਕਿ ਬਿੱਲੀ ਅਤੇ ਚੂਹਾ, ਸ਼ੇਰ ਅਤੇ ਬੱਕਰਾ ਸਭ ਇਕੱਠੇ ਹੋ ਗਏ ਨੇ। ਬਿੱਲੀ ਅਤੇ ਚੂਹਾ ਇੱਕੋ ਬਾਟੀ ਦੇ ਵਿੱਚ ਜਿਹੜਾ ਹੈਗਾ ਦੁੱਧ ਪੀਂਦੇ ਨੇ, ਜਿਸ ਤਰ੍ਹਾਂ ਦੀ ਸਥਿਤੀ ਬਣ ਗਈ ਹੈ। ਪਰ ਆਹ ਚੂਹੇ ਤੁਸੀਂ ਵੇਖੋ, ਇਹਨਾਂ ਦੱਖਣੀ ਏਸ਼ੀਆਈ ਮੁਲਕਾਂ ਦੇ ਵਿੱਚ ਐਡੇ ਮਾੜੇ ਹਾਲਾਤ ਨੇ। ਆਉਣ ਵਾਲੇ ਸਮੇਂ ਜਿਸ ਤਰ੍ਹਾਂ ਆਪਾਂ ਗਦਰ ਇਤਿਹਾਸ ਦਾ ਗੱਲ ਕਰਨਾ ਕਿ ਅਠਾਰਾਂ ਸੌ ਤਿੰਨ ਤੋਂ ਸਤਾਨਵੇਂ ਤੋਂ ਲੈ ਕੇ ਉੱਨੀ ਸੌ ਵੀਹ ਤੱਕ ਜਿਹੜੀ ਇੰਡੀਆ 'ਚ ਖਾਸ ਕਰਕੇ ਪੰਜਾਬ ਦੇ ਵਿੱਚ ਜੋ ਗਦਰ ਲਹਿਰ ਪੈਦਾ ਹੋਈ, ਉਹਦੇ ਹਾਲਾਤ ਕੀ ਬਣੇ? ਉਹਦੇ ਵਿੱਚ ਪਲੇਗ ਦਾ ਇੱਕ ਬਹੁਤ ਵੱਡਾ ਰੋਲ ਹੈ। ਜਦੋਂ ਪਲੇਗ ਪਈ, ਲੋਕ ਮਰ ਰਹੇ ਸਨ ਅਤੇ ਜਿਸ ਦੇ ਵਿੱਚ ਅੱਧਿਓਂ ਵੱਧ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਅਤੇ ਅੰਗਰੇਜ਼ ਸਰਕਾਰ ਕਹਿੰਦੀ ਜਿੱਥੇ ਪਲੇਗ ਹੈ ਘਰ ਢਾਹ ਦਿਓ। ਮਤਲਬ ਪਲੇਗ ਦੇ ਘਟਾਉਣ ਵਾਸਤੇ ਤੁਸੀਂ ਕੋਈ ਬਿਹਤਰ ਕੰਮ ਨਾ ਕਰਿਓ, ਬਲਕਿ ਗਰੀਬ ਲੋਕਾਂ ਦੇ ਘਰ ਢਾਹ ਦਿਓ। ਅਤੇ ਇਸ ਸਿਲਸਿਲੇ ਵਿੱਚ ਪਲੇਗ ਦਾ ਕਾਰਨ ਕੀ ਬਣਦਾ? ਇਹ ਚੀਜ਼ਾਂ ਬਣਦੀਆਂ ਨੇ। ਸਾਡੀ ਆਸਥਾ ਹੈ, ਧਰਮ ਦੇ ਵਿੱਚ ਕੋਈ ਚੂਹੇ ਪੂਜੀ ਜਾਂਦਾ, ਕੋਈ ਕੁੱਤੇ ਪੂਜੀ ਜਾਂਦਾ। ਠੀਕ ਹੈ, ਇਹ ਚੀਜ਼ਾਂ ਕੁਦਰਤ ਦਾ ਹਿੱਸਾ ਨੇ, ਪਰ ਇੱਕ ਹੱਦ 'ਤੇ ਹੋਣੀ ਚਾਹੀਦੀ ਹੈ ਨਾ। ਮੈਂ ਕਿੰਨੀ ਵਾਰੀ ਜ਼ਿਕਰ ਕੀਤਾ ਕਿ ਛੱਤਬੀੜ ਚਿੜੀਆ ਘਰ ਦੇ 'ਚ ਇੱਕ ਰਿਪੋਰਟ ਆਈ ਸੀ ਕਿ ਸ਼ੇਰਾਂ ਦੀ ਮੌਤ ਦੇ ਲਈ ਚੂਹਿਆਂ ਦਾ ਪਿਸ਼ਾਬ ਜ਼ਿੰਮੇਵਾਰ ਹੈ। ਛੱਤਬੀੜ ਚਿੜੀਆ ਘਰ ਦੇ ਵਿੱਚ ਸ਼ੇਰ ਸਾਰੇ ਇੰਡੀਆ 'ਚ ਮਰ ਰਹੇ ਨੇ। ਜਿਸ ਦੌਰਾਨ ਉਹਨਾਂ ਦੀ ਜਿਹੜੀ ਮੌਤ ਹੁੰਦੀ ਹੈ ਜਿਗਰ ਦੀ ਬਿਮਾਰੀ ਦੇ ਨਾਲ, ਉਹ ਡਾਕਟਰ ਗੁਰਪ੍ਰੀਤ ਭੈਣ ਜੀ ਹੋਰਾਂ ਨੇ ਦੱਸਿਆ ਵੀ ਸੀ, ਵੈਟਰਨਰੀ ਅਧਿਕਾਰੀ ਨੇ, ਕਿ ਚੂਹੇ ਫਿਰ ਜਦੋਂ ਸ਼ੇਰਾਂ ਦਾ ਮਾਸ ਜਿਹੜਾ ਉਹ ਖਾਂਦੇ ਨੇ, ਉਸ ਮਾਸ 'ਤੇ ਜਦੋਂ ਪਿਸ਼ਾਬ ਕਰਦੇ ਨੇ, ਉਹਦੇ ਨਾਲ ਬੜੀ ਗੰਭੀਰ ਬਿਮਾਰੀ ਲੱਗਦੀ ਹੈ। ਜਿਸ ਸਿਲਸਿਲੇ ਵਿੱਚ ਫਿਰ ਉੱਥੋਂ ਇਹ ਟਰੇਸ ਹੋਇਆ ਸੀ ਕਿ ਇੰਡੀਆ ਦੇ ਵਿੱਚ ਜਿਹੜੇ ਜ਼ੂ ਨੇ ਉਹਨਾਂ ਦੇ ਵਿੱਚ ਸ਼ੇਰਾਂ ਦੀ ਮੌਤ ਦਾ ਕਾਰਨ ਚੂਹਿਆਂ ਦਾ ਪਿਸ਼ਾਬ ਹੈ। ਆਟਾ ਚੱਕੀਆਂ 'ਤੇ, ਗਰੋਸਰੀ ਸ਼ੋਪਸ 'ਤੇ, ਘਰਾਂ ਦੇ ਵਿੱਚ ਕਿੰਨੇ ਚੂਹੇ ਤੁਰੇ ਫਿਰਦੇ ਨੇ। ਪੁਲ ਡੇਗ ਰਹੇ ਨੇ, ਚੂਹਿਆਂ ਦੀਆਂ ਖੱਡਾਂ 'ਚ ਪਾਣੀ ਪੈਂਦਾ, ਸੜਕਾਂ ਦਬ ਰਹੀਆਂ ਨੇ, ਘਰ ਦਬ ਰਹੇ ਨੇ, ਪਰ ਅਸੀਂ ਦਾਣੇ ਪਾਈ ਜਾਂਦੇ ਹਾਂ।
ਅਸੀਂ ਚੂਹਾ ਮਾਰਨ ਦੇ ਲਈ ਕੜਿੱਕੀ ਮਾਰਨ ਵਾਲੀ ਨਹੀਂ ਲਾਉਂਦੇ। ਆਉਣ ਵਾਲੇ ਸਮੇਂ ਹਾਲਾਤ ਕੀ ਹੋਣੇ ਨੇ, ਤੁਸੀਂ ਵੇਖੋ ਕਿ ਆਰਥਿਕ ਤੰਗਹਾਲੀ ਨਾਲ ਜੂਝ ਰਹੇ ਪਾਕਿਸਤਾਨ ਨੇ ਚੂਹਿਆਂ ਦੇ ਨਾਲ ਨਿਪਟਣ ਦੇ ਲਈ ਸ਼ਿਕਾਰੀ ਬਿੱਲੀਆਂ ਤਾਇਨਾਤ ਕਰਨ ਦਾ ਫੈਸਲਾ ਕਰ ਕੀਤਾ ਹੈ। ਪਾਕਿਸਤਾਨ ਦੀ ਨਵੀਂ ਬਣੀ ਸਰਕਾਰ ਨੂੰ ਇਹ ਸਮੱਸਿਆ ਆਈ ਕਿ ਪਾਕਿਸਤਾਨ ਦੀ ਸੰਸਦ ਦੇ ਵਿੱਚ ਚੂਹੇ ਬਹੁਤ ਵੱਧ ਗਏ ਨੇ ਤੇ ਪਾਕਿਸਤਾਨ ਦੀ capital development authority C D ਨੇ ਇਸ ਦੇ ਵਾਸਤੇ ਬਾਰਾਂ ਲੱਖ ਰੁਪਏ ਪਾਕਿਸਤਾਨੀ ਬਜਟ ਰੱਖਿਆ, ਬਾਰਾਂ ਲੱਖ ਰੁਪਏ ਦਾ। ਪਾਕਿਸਤਾਨ ਦੇ ਜੀਓ ਟੀ ਵੀ ਨੇ ਇਹ ਜਾਣਕਾਰੀ ਨਸ਼ਰ ਕੀਤੀ ਹੈ। ਦਰਅਸਲ ਸੰਸਦ ਦੇ ਵਿੱਚ ਚੂਹਿਆਂ ਦੀ ਤਾਦਾਦ ਵੱਧ ਰਹੀ ਹੈ ਤੇ ਸੈਨੇਟ ਅਤੇ ਨੈਸ਼ਨਲ ਅਸੈਂਬਲੀ ਪਾਕਿਸਤਾਨ ਦੇ ਕਈ ਵਿਭਾਗਾਂ ਦੇ ਵਿੱਚ ਬਹੁਤ ਸਾਰੀਆਂ ਜ਼ਰੂਰੀ ਤੇ ਜਿਹੜੀਆਂ ਗੁਪਤ ਫਾਈਲਾਂ ਨੇ ਉਹ ਚੂਹਿਆਂ ਨੇ ਬਰਬਾਦ ਕਰ ਦਿੱਤੀਆਂ ਨੇ। ਕੰਪਿਊਟਰ ਦੀਆਂ ਤਾਰਾਂ ਤੱਕ ਕੱਟ ਦਿੱਤੀਆਂ ਨੇ, ਏਸੀ ਦੀਆਂ ਤਾਰਾਂ ਤੱਕ ਕੱਟ ਦਿੱਤੀਆਂ ਨੇ। ਇੱਥੇ ਆ ਬਾਈ ਨੰਬਰ 'ਤੇ ਸਾਡੇ ਉਹ ਜੋਤੀ ਟੈਲੀਕਾਮ ਵਾਲੇ ਨੇ, ਇੱਕ ਦਿਨ ਮੈਂ ਉਹਨਾਂ ਦੇ ਗਿਆ ਤੇ ਉਹ ਦੱਸਣ, ਮੈਂ ਕਿਹਾ ਜਾਲੀ ਕਿਉਂ ਲਾਈ ਹੈ ਏਸੀ 'ਤੇ ਐਡੀ ਵੱਡੀ, ਛਿਪਕਲੀਆਂ ਵਾਸਤੇ? ਕਹਿੰਦਾ ਨਹੀਂ ਜੀ, ਚੂਹਿਆਂ ਦੇ ਵਾਸਤੇ। ਵਧੀਆ ਸ਼ੋਰੂਮ ਹੈ ਮੋਬਾਈਲਸ ਦਾ, ਜੋਤੀ ਕਮਿਊਨੀਕੇਸ਼ਨ ਵਾਲਿਆਂ ਦਾ ਬਾਈ ਨੰਬਰ 'ਤੇ, ਪਰ ਪਤਾ ਨਹੀਂ ਕਿੱਥੋਂ ਚੂਹੇ ਆ ਜਾਂਦੇ ਨੇ। ਤੇ ਖਾਣ ਪੀਣ ਦਾ ਕੋਈ ਦੁਕਾਨ 'ਚ ਉਹਨਾਂ ਦੇ ਸਮਾਨ ਨਹੀਂ ਹੈ, ਮੋਬਾਈਲ ਨੇ। ਇਸ ਦੌਰਾਨ ਉਹ ਚੂਹੇ ਇੱਕ ਏ ਸੀ ਦੇ ਵਿੱਚ ਇੱਕ ਖਾਸ ਕਿਸਮ ਦੀ ਕੋਈ ਰਬੜ ਲੱਗਦੀ ਹੈ, ਕਹਿੰਦਾ ਹਰ ਵਾਰੀ ਉਸ ਨੂੰ ਕੱਟਦੇ ਨੇ। ਉਹਦੀ ਕੀ ਜਾਂ ਤਾਂ ਕੋਈ ਸੁਗੰਧ ਇੱਦਾਂ ਦੀ ਹੈ ਜਾਂ ਕਾਰਨ ਕੀ ਹੈ, ਉਹ ਮਤਲਬ ਉਸ ਨੂੰ ਬਚਾਉਣ ਵਾਸਤੇ ਏ ਸੀ ਦੇ ਉੱਤੇ ਐਡਾ ਡੱਬਾ ਜਾਲੀ ਦਾ ਲਾਇਆ, ਸਾਰੇ ਦੁਕਾਨਦਾਰਾਂ ਨੇ ਲਵਾ ਲਿਆ। ਆ ਪਟਿਆਲੇ ਦੇ ਵਿੱਚ ਜਦੋਂ ਆ ਨਾਲੇ ਅੰਡਰਗਰਾਊਂਡ ਕੀਤੇ, ਇੰਨੇ ਚੂਹੇ ਵੱਧ ਗਏ ਨੇ। ਖੇਤਾਂ 'ਚ ਇੰਨੇ ਚੂਹੇ ਫਸਲਾਂ ਬਰਬਾਦ ਕਰਦੇ ਨੇ। ਇੰਡੀਆ ਦੀ ਰਿਪੋਰਟ ਹੈ ਕਿ ਸਾਢੇ ਚਾਰ ਸੌ ਕਰੋੜ ਚੂਹਾ ਇੰਡੀਆ 'ਚ ਹੈ, ਜਿਸ ਤਰ੍ਹਾਂ ਛੇ ਚੂਹੇ ਇੱਕ ਬੰਦੇ ਦੀ ਖੁਰਾਕ ਖਾ ਜਾਂਦੇ ਨੇ, ਹਿਸਾਬ ਲਾ ਲਓ, ਯਾਨੀ ਸਵਾ ਸੌ ਕਰੋੜ ਬੰਦੇ ਦੀ ਖੁਰਾਕ ਇੰਡੀਆ 'ਚ ਚੂਹੇ ਖਾ ਜਾਂਦੇ ਨੇ। ਇਸ ਸੰਬੰਧੀ ਪਾਕਿਸਤਾਨ ਦੇ ਵਿੱਚ ਇੱਥੋਂ ਦੀ ਸਰਕਾਰ ਨੇ ਹੁਣ ਬਾਰਾਂ ਲੱਖ ਰੁਪਏ ਦੇ ਵਿੱਚ ਬਿੱਲੀਆਂ ਖਰੀਦਣ ਦੇ ਲਈ ਇੱਕ ਬਜਟ ਕੱਢਿਆ। ਸੀ ਡੀ ਨੇ ਇਹਨਾਂ ਚੂਹਿਆਂ ਨੂੰ ਖਤਮ ਕਰਨ ਦੇ ਲਈ ਪ੍ਰਾਈਵੇਟ ਐਕਸਪਰਟ ਦੀ ਮਦਦ ਲੈਣ ਦੀ ਯੋਜਨਾ ਬਣਾਈ ਹੈ। ਇਸ ਤੋਂ ਇਲਾਵਾ ਚੂਹੇ ਫੜਨ ਲਈ ਖਾਸ ਤਰ੍ਹਾਂ ਦੇ ਜਿਹੜੇ ਮੈਸ਼ ਟਰੈਪ ਨੇ, ਜਿਹੜੇ ਚੂਹੇਦਾਨੀਆਂ ਵੀ ਲਗਾਈਆਂ ਜਾਣਗੀਆਂ। ਸੋ ਇਸ ਸੰਬੰਧੀ ਪਾਕਿਸਤਾਨ ਆਰਥਿਕ ਤੰਗੀ ਦੇ ਵਿੱਚ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ। ਸੋ I am F ਨੇ ਛੇ ਪੁਆਇੰਟ ਅਠਾਈ ਅਰਬ ਡਾਲਰ ਪਾਕਿਸਤਾਨ ਨੇ ਕਰਜ਼ਾ ਲੈ ਰਿਹਾ, ਜਿਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਲਗਾਤਾਰ ਗਧਿਆਂ ਦੀ ਤਾਦਾਦ ਵੀ ਵੱਧ ਰਹੀ ਹੈ, ਹਾਲਾਂਕਿ ਪੂਰੀ ਦੁਨੀਆ 'ਚ ਗਧਿਆਂ ਦੀ ਤਾਦਾਦ ਘਟ ਰਹੀ ਹੈ। ਪਾਕਿਸਤਾਨੀ ਸਰਕਾਰ ਨੇ ਦੋ ਮਹੀਨੇ ਪਹਿਲਾਂ ਦੇਸ਼ ਦਾ ਆਰਥਿਕ ਸਰਵੇ ਪੇਸ਼ ਕੀਤਾ ਸੀ, ਜਿਸ ਦੇ ਵਿੱਚ ਦੱਸਿਆ ਸੀ ਕਿ ਦੇਸ਼ ਦੇ ਵਿੱਚ ਪਾਕਿਸਤਾਨ ਦੇ ਵਿੱਚ ਗਧਿਆਂ ਦੀ ਤਾਦਾਦ ਇੱਕ ਪੁਆਇੰਟ ਬਹੱਤਰ ਫੀਸਦੀ ਵੱਧ ਕੇ ਉਣਾਹਠ ਲੱਖ ਗਧੇ ਹੋ ਗਏ ਨੇ। ਪਾਕਿਸਤਾਨ ਦੇ ਵਿੱਚ ਇੱਕ ਸਾਲ ਦੇ ਵਿੱਚ ਇੱਕ ਲੱਖ ਗਧੇ ਵੱਧ ਗਏ ਨੇ। ਗਧੇ ਪਾਲਣ ਦੇ ਮਾਮਲੇ 'ਚ ਪਾਕਿਸਤਾਨ ਦਾ ਤੀਸਰਾ ਸਥਾਨ ਹੈ, ਕਿਉਂਕਿ ਵੀਹ ਸੌ ਬਾਈ ਦੇ ਵਿੱਚ ਗਧਿਆਂ ਦੀ ਆਬਾਦੀ ਅਠਵੰਜਾ ਲੱਖ ਸੀ। ਪਾਕਿਸਤਾਨ ਹਰ ਸਾਲ ਚੀਨ ਨੂੰ ਔਸਤਨ ਪੰਜ ਲੱਖ ਗਧੇ ਨਿਰਯਾਤ ਕਰਦਾ ਤੇ ਇਸ ਦੇ ਬਾਵਜੂਦ ਵੀ ਪਾਕਿਸਤਾਨ ਦੇ ਵਿੱਚ ਗਧਿਆਂ ਦੀ ਆਬਾਦੀ ਦੇ ਵਿੱਚ ਇੱਕ ਲੱਖ ਇਜ਼ਾਫਾ ਹੁੰਦਾ ਹੈ।
ਅਤੇ ਜਿਸ ਦੌਰਾਨ ਵੈਸੇ ਤਾਂ ਗਧੀਆਂ ਦਾ ਦੁੱਧ, ਉਹ ਕੈਲੀਓਪੈਟਰਾ ਸੀ ਨਾ, ਕਿੱਥੋਂ ਦੀ ਮਹਾਰਾਣੀ ਸੀ, ਉਹ ਗਧੀ ਦੇ ਦੁੱਧ ਨਾਲ ਨਹਾਉਂਦੀ ਸੀ। ਅਤੇ ਇਸ ਦੌਰਾਨ ਪਾਕਿਸਤਾਨ ਸਰਕਾਰ ਨੇ ਦੱਸਿਆ ਕਿ ਪਿਛਲੇ ਸਾਲ ਗਧਿਆਂ ਦੀ ਵਿਕਰੀ 'ਤੇ ਫੋਰਨ ਰਿਵਰਸ ਹਾਸਲ ਕਰਨਗੇ ਅਤੇ ਪਾਕਿਸਤਾਨ ਦੀ ਕੈਬਨਿਟ ਨੇ ਗਧਿਆਂ ਦੀ ਖਲ ਸਮੇਤ ਜਿਹੜੇ ਇਸ ਤਰ੍ਹਾਂ ਦੇ ਪਸ਼ੂ ਨੇ ਉਹਨਾਂ ਨੂੰ ਡੇਅਰੀ ਉਤਪਾਦਾਂ ਲਈ ਚੀਨ ਨਿਰਯਾਤ ਕਰਨ ਨੂੰ ਮਨਜ਼ੂਰੀ ਦਿੱਤੀ ਹੈ। ਪਾਕਿਸਤਾਨ ਦੇ ਵਿੱਚ ਅੱਸੀ ਲੱਖ ਲੋਕ ਪਸ਼ੂ ਪਾਲਣ ਦਾ ਕੰਮ ਕਰਦੇ ਨੇ ਅਤੇ ਚੀਨ ਨੂੰ ਗਧੇ ਨਿਰਯਾਤ ਕਰਕੇ ਲੋਕਾਂ ਦੀ ਕਮਾਈ ਦੇ ਵਿੱਚ ਚਾਲੀ ਫੀਸਦੀ ਉਛਾਲ ਆਇਆ। ਅਤੇ ਪਾਕਿਸਤਾਨ ਦੇ ਵਿੱਚ ਹਰ ਸਾਲ ਇੱਕ ਲੱਖ ਗਧੇ ਵੱਧ ਜਾਂਦੇ ਨੇ। ਵੀਹ ਸੌ ਉੱਨੀ 'ਚ ਪਚਵੰਜਾ ਲੱਖ ਸੀਗੇ, ਵੀਹ ਸੌ ਵੀਹ ਦੇ ਵਿੱਚ ਇਹ ਤਾਦਾਦ ਵੱਧ ਕੇ ਛਪੰਜਾ ਲੱਖ ਹੋ ਗਈ, ਇੱਕੀ ਦੇ ਵਿੱਚ ਸਤਵੰਜਾ ਲੱਖ, ਬਾਈ 'ਚ ਅਠਵੰਜਾ ਲੱਖ ਅਤੇ ਤੇਈ 'ਚ ਉਣਾਹਠ ਲੱਖ ਗਧੇ ਪਾਕਿਸਤਾਨ 'ਚ ਹੋ ਗਏ ਨੇ। ਅਤੇ ਚੀਨ ਦੇ ਵਿੱਚ ਗਧਿਆਂ ਤੋਂ ਦਵਾਈ ਬਣਾਈ ਜਾਂਦੀ ਹੈ। ਆਰਥਿਕ ਤੰਗੀ ਨਾਲ ਜੂਝ ਰਿਹਾ ਪਾਕਿਸਤਾਨ ਦਾ ਵਿਦੇਸ਼ੀ ਮੁਦਰਾ ਭੰਡਾਰ ਨੌ ਲੱਖ ਕਰੋੜ ਨੂੰ ਪਾਰ ਕਰ ਗਿਆ। ਇਸ ਤੋਂ ਬਚਣ ਲਈ ਪਾਕਿਸਤਾਨ ਸਰਕਾਰ ਨੇ ਲੋਕਾਂ ਨੂੰ ਗਧੇ ਪਾਲਣ ਦੀ ਅਪੀਲ ਕੀਤੀ ਹੈ ਅਤੇ ਸਰਕਾਰ ਇਹਨਾਂ ਗਧਿਆਂ ਨੂੰ ਚੀਨ ਨੂੰ ਵੇਚ ਰਹੀ ਹੈ। ਚੀਨ ਦੁਨੀਆ ਭਰ ਦੇ ਵਿੱਚੋਂ ਗਧਿਆਂ ਦਾ ਵੱਡ- ਵੱਡਾ ਇੰਪੋਰਟ ਮੁਲਕ ਹੈ। ਚੀਨ ਨੇ ਮੈਡੀਸਨ ਦੇ ਲਈ ਗਧਿਆਂ ਦੀ ਮੰਗ ਹਮੇਸ਼ਾ ਉੱਥੇ ਬਣੀ ਰਹਿੰਦੀ ਹੈ। ਰਿਪੋਰਟਾਂ ਦੇ ਮੁਤਾਬਕ ਚੀਨ ਦੇ ਵਿੱਚ ਗਧਿਆਂ ਦਾ ਵੱਡਾ ਵਪਾਰ ਹੈ। ਚੀਨ ਦੇ ਵਿੱਚ ਗਧੇ ਦੇ ਮਾ- ਮਾਸ ਤੋਂ ਲੈ ਕੇ ਉਸ ਦਾ ਦੁੱਧ, ਉਸ ਦੀ ਚਮੜੀ ਤੱਕ ਬਹੁਤ ਮੰਗ ਹੈ। ਗਧੇ ਦਾ ਮਾਸ ਚੀਨ ਦੇ ਵਿੱਚ ਸਭ ਤੋਂ ਪ੍ਰਸਿੱਧ ਸਟਰੀਟ ਫੂਡ ਹੈ, ਗਧੇ ਦਾ ਮਾਸ। ਓ ਮਾਈ ਗੋਡ, ਗਧੇ ਦਾ ਮਾਸ ਬੜਾ ਖਾਸ ਲਿਖਣਾ ਪਏਗਾ ਹੁਣ ਤਾਂ। ਪਾਕਿਸਤਾਨ ਨੇ ਅੱਸੀ ਲੱਖ ਪਾਕਿਸਤਾਨ ਦੇ ਅੱਸੀ ਲੱਖ ਤੋਂ ਜ਼ਿਆਦਾ ਲੋਕ ਗਧਿਆਂ ਦੇ ਵਪਾਰ 'ਤੇ ਨਿਰਭਰ ਨੇ ਅਤੇ ਦੁਨੀਆ ਦੇ ਵਿੱਚ ਸਭ ਤੋਂ ਗਧੇ ਚੀਨ ਨਿਰਯਾਤ ਕਰਦਾ ਅਤੇ ਪਾਕਿਸਤਾਨ ਇਸ ਮਾਮਲੇ 'ਚ ਤੀਸਰੇ ਨੰਬਰ 'ਤੇ ਆਉਂਦਾ ਹੈ। ਅਤੇ ਇੱਥੋਂ ਗਧਿਆਂ ਤੋਂ ਕਈ ਕਿਸਮ ਦੀਆਂ ਦਵਾਈਆਂ, ਕਈ ਕਿਸਮ ਦੇ ਚੀਜ਼ਾਂ ਉਹ ਗਧਿਆਂ ਤੋਂ ਬਣਾਉਂਦੇ ਨੇ। ਸੋ ਅਗਲਾ ਕਹਿੰਦਾ ਗਧੇ ਦੀ ਕੀ ਵੈਲਿਊ ਹੈ, ਹੈ ਨਾ? ਗਧੇ ਕੋ ਗਧਾ ਮਿਲੇ ਚਲੇ ਲਾਤ ਪੇ ਲਾਤ, ਗਿਆਨੀ ਕੋ ਗਿਆਨੀ ਮਿਲੇ ਕਰੇ ਗਿਆਨ ਕੀ ਬਾਤ। ਵੈਸੇ ਇੰਡੀਆ 'ਚ ਗਧਿਆਂ ਦੀ ਤਾਦਾਦ ਜਿਹੜੀ ਹੈ ਚਾਰ ਟੰਗਾਂ ਵਾਲਿਆਂ ਦੀ ਘਟ ਰਹੀ ਹੈ, ਦੋ ਟੰਗਾਂ ਵਾਲਿਆਂ ਦਾ ਪਤਾ ਨਹੀਂ। ਵੈਸੇ ਹਜ਼ਰਤ ਮੁਹੰਮਦ ਸਾਹਿਬ ਨੇ ਵੀ ਗਧੇ ਪਾਲੇ ਸੀ, ਊਠ ਪਾਲੇ ਸੀਗੇ, ਹੈ ਨਾ? ਸੋ ਗਧਿਆਂ ਦਾ ਵਪਾਰ ਹੈ ਜਿਹੜਾ, ਇੱਥੇ ਮੇਲੇ ਗਧਿਆਂ ਦੇ ਕਈ ਲੱਗਦੇ ਨੇ। ਸੋ ਉਸ ਦੌਰਾਨ ਇੱਕ ਮੈਂ ਉੱਥੇ ਇੱਕ ਵਾਰੀ ਖਬਰ ਪੜ੍ਹ ਰਿਹਾ ਸੀ ਕਿ ਪਾਕਿਸਤਾਨ ਦੇ ਵਿੱਚ ਗਧੇ ਵੀ ਹੈਰੋਇਨ ਦੇ ਆਦੀ ਹੋ ਗਏ। ਕਿਤੇ ਮੁੰਡੇ ਲੁੱਕ ਕੇ ਹੈਰੋਇਨ ਪੀਂਦੇ ਹੁੰਦੇ ਸੀ ਅਤੇ ਉਹਨਾਂ ਦੇ ਧੂੰਏਂ ਤੋਂ ਗਧੇ ਨੂੰ ਆਦਤ ਪੈ ਗਈ। ਉਹ ਉਹਨਾਂ ਦਾ ਧੂੰਆਂ ਸੁੰਘਦਾ ਸੀ ਅਤੇ ਉਹ ਗਧਾ ਵੀ ਹੈਰੋਇਨ ਦਾ ਐਡਿਕਟ ਹੋ ਗਿਆ ਸੀਗਾ। ਵੈਸੇ ਹਾਲਾਂਕਿ ਮੁੱਲਾ ਨਸੀਰੁਦੀਨ ਦਾ ਗਧਾ ਬਹੁਤ ਮਸ਼ਹੂਰ ਹੈ, ਪਰ ਇਸ ਸਿਲਸਿਲੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਨੇ, ਠੀਕ ਹੈ ਉਹਨਾਂ ਤੋਂ ਕਮਾਈ ਕਰਦੇ ਨੇ। ਜਿਸ ਸਿਲਸਿਲੇ ਵਿੱਚ ਚੀਨ ਨੇ ਸਾਡੇ ਤੋਂ ਬਾਂਦਰ ਵੀ ਮੰਗੇ ਸੀਗੇ। ਹਿਮਾਚਲ ਦੇ ਵਿੱਚ ਮਤਲਬ ਕਰੋੜਾਂ ਰੁਪਏ ਦਾ ਫਰੂਟ ਬਾਂਦਰ ਬਰਬਾਦ ਕਰਦੇ ਨੇ। ਮੌਂਕੀ ਬਾਈਟਸ ਹੁਣ ਤਾਂ ਵਾਇਰਸ ਵੀ ਆ ਗਿਆ ਪਾਕਿਸਤਾਨ ਦੇ ਵਿੱਚ, ਹੈ ਨਾ? ਅਤੇ ਜਿਸ ਸਿਲਸਿਲੇ ਵਿੱਚ ਜਿਹੜਾ ਇੰਡੀਆ ਤੋਂ ਚਾਰ ਪੰਜ ਸਾਲ ਪਹਿਲਾਂ ਚੀਨ ਨੇ ਮੰਗ ਕੀਤੀ ਸੀ ਕਿ ਸਾਨੂੰ ਬਾਂਦਰ ਦੇ ਦਿਓ, ਪਰ ਇਹ ਭਾਈ ਹਨੂੰਮਾਨ ਜੀ ਦਾ ਰੂਪ ਹੈ, ਥੋੜ੍ਹੀ ਦੇਣਗੇ। ਪਰ ਹਿਮਾਚਲ ਗੌਰਮੈਂਟ ਪੰਜ ਸੌ ਪਤਾ ਨਹੀਂ ਸਾਢੇ ਸੱਤ ਸੌ ਰੁਪਏ ਦਿੰਦੀ ਹੈ ਜੇ ਤੁਸੀਂ ਇੱਕ ਬਾਂਦਰ ਮਾਰ ਦਿਓ, ਪਰ ਮਾਰਦਾ ਕੋਈ ਨਹੀਂ। ਮੌਂਕੀ ਬਾਈਟ ਦੀਆਂ ਘਟਨਾਵਾਂ ਲਗਾਤਾਰ ਘਟ ਰਹੀਆਂ ਨੇ। ਸੋ ਆਉਣ ਵਾਲੇ ਸਮੇਂ 'ਚ ਤੁਸੀਂ ਵੇਖੋਗੇ ਜਿਵੇਂ ਪਾਕਿਸਤਾਨ 'ਚ ਚੂਹੇ ਨੇ, ਇੱਦਾਂ ਸਾਡੇ ਵੀ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਹੈ। ਇੱਥੇ ਚੂਹੇ, ਕੀੜੇ ਮਕੌੜੇ, ਕੁੱਤੇ, ਅਵਾਰਾ ਜਾਨਵਰ, ਇਹ ਚੀਜ਼ਾਂ 'ਚ ਬੇਤਹਾਸ਼ਾ ਵਾਧਾ ਹੋ ਰਿਹਾ। ਇੱਕ ਸਰਕਲ ਹੋਣਾ ਚਾਹੀਦਾ। ਤੁਸੀਂ ਆਸਟ੍ਰੇਲੀਆ ਵੇਖੋ, ਉੱਥੇ ਜੰਗਲੀ ਊਠ ਇੰਨੇ ਨੇ ਕਿ ਉਹਨਾਂ ਨੂੰ ਮਾਰਦੇ ਨੇ, ਕਿਉਂਕਿ ਖਾਸ ਕਿਸਮ ਦੀ ਗੰਦੀ ਮਥੇਨ ਗੈਸ ਪਤਾ ਨਹੀਂ ਕਿਹੜੀ ਉਹ ਛੱਡਦੇ ਨੇ, ਜਿਸ ਦੇ ਨਾਲ ਵਾਤਾਵਰਨ ਖਰਾਬ ਹੁੰਦਾ। ਤੋ ਹਰ ਚੀਜ਼ ਜਿਹੜੀ excess of everything is bad, ਕਿਸੇ ਵੀ ਚੀਜ਼ ਦੀ ਬਹੁਤਾਤ ਬਰਬਾਦੀ ਦਾ ਕਾਰਨ ਹੁੰਦੀ ਹੈ। ਸੋ ਇਸ ਕਰਕੇ ਇਹ ਜਿਹੜਾ ਚੂਹੇ ਆਉਣ ਵਾਲੇ ਸਮੇਂ ਵੱਡੀ ਸਮੱਸਿਆ ਪੂਰੀ ਦੁਨੀਆ ਨੂੰ ਹੋਣਗੇ, ਅਤੇ ਜੇ ਇੱਕ ਵਾਰੀ ਪਲੇਗ ਪੈ ਗਈ ਫਿਰ ਖਾਤਮੇ ਦਰ ਖਾਤਮਾ। ਸੋ ਠੀਕ ਹੈ, ਜਾਨਵਰਾਂ ਜਨੌਰਾਂ ਨੂੰ ਵੀ ਪਿਆਰ ਕਰੋ, ਪਰ ਹਰ ਚੀਜ਼ ਦੀ ਇੱਕ ਖਾਸ ਹੱਦ ਹੁੰਦੀ ਹੈ। ਇਸ 'ਤੇ ਕਿਸੇ ਨਾ ਕਿਸੇ ਤਰ੍ਹਾਂ ਪਾਬੰਦੀ ਲੱਗਣੀ ਚਾਹੀਦੀ ਹੈ।